ਲਓ ਵੀ, ਅੱਜ ਤੁਹਾਨੂੰ ਮਕਾਨ ਦਿਖਾਉਣੇ ਆ ਜਿਹੜਾ ਕੋਠੀ ਦੇ ਨਾਲ ਆਪਾਂ ਜੇ ਇਹ ਵੀ ਇੱਕ ਕਮਰਾ ਪਾ ਲਾਂਗੇ ਤਾਂ ਮੈਨੂੰ ਨਹੀਂ ਲੱਗਦਾ ਕੋਈ ਕੋਠੀ 'ਚ ਰਹੂ, ਹਨਾ?
ਹਾਂ।
ਇਹ ਤੁਹਾਨੂੰ ਦਿਖਾਉਣੇ ਆ ਅਸੀਂ ਤੇ ਕਿਵੇਂ ਲੱਗਿਆ ਸਾਨੂੰ ਵੇਖ ਕੇ ਦੱਸਿਓ।
ਬਹੁਤ ਵਧੀਆ ਜੀ, ਕਿ ਨਹੀਂ?
ਆਹ ਮਕਾਨ ਹੈ ਇਹ, ਮੂਹਰੇ ਬਰਾਂਡਾ ਪਾਇਆ ਹੋਇਆ, ਪਿੱਛੇ ਇੱਕ ਹਾਲ ਹੈ। ਇਹਦੀ ਤੁਸੀਂ ਛੱਤ ਦੇਖੋ ਪਹਿਲਾਂ ਤਾਂ। ਕਿਵੇਂ ਲੱਗੀ ਛੱਤ? ਚਿਣੀ ਪਈ ਹੈ ਨਾ?
ਪੂਰੀ ਕਾਮਯਾਬ।
ਗਾਡਰ ਪਾ ਕੇ ਬਾਂਸ ਦੀ ਛੱਤ ਤੇ
ਠੰਡੀ ਦੀ ਠੰਡੀ।
ਠੰਡੀ ਦੀ ਠੰਡੀ। ਆ ਗਿਆ ਗੇਟ ਐਂਟਰੀ। ਵੇਖ ਬਾਈ।
ਠੀਕ ਆ ਜੀ। ਬਹੁਤ ਵਧੀਆ।
ਬਹੁਤ ਵਧੀਆ ਨਾ?
ਸਹੂਲਤ ਹੀ ਬਾਹਲੀ ਹੈ ਜੀ ਗਰਮੀ ਦੇ ਮਹੀਨੇ।
ਮੈਨੂੰ ਨਹੀਂ ਲੱਗਦਾ ਇੱਥੇ ਪੱਖਾ ਛੱਡਣ ਦੀ ਵੀ ਲੋੜ ਪਊ, ਕਿ ਨਹੀਂ?
ਨਹੀਂ ਜੀ, ਨਹੀਂ।
ਲਓ ਜੀ।
ਐਂ ਆਉਂਦੀ ਹੈ ਠੰਡੀ।
ਆਹ ਵੇਖੋ ਖੇਤਾਂ ਦਾ ਯਾਰ ਕਿੱਡਾ ਤਗੜਾ।
ਮਾਹੌਲ ਹੀ ਬਹੁਤ ਵਧੀਆ।
ਹਾਂ, ਤੜਕੇ ਦੇਖਣ ਨੂੰ ਵਿਊ ਕਿੱਡਾ ਤਗੜਾ ਆਊ।
ਐਂ ਖੇਤ 'ਚ ਵਧੀਆ ਪਾਇਆ ਹੋਵੇ ਕਿ ਨਹੀਂ?
ਹਾਂ, ਆਪਾਂ ਠੀਕ ਆ ਕੋਠੀਆਂ ਪਾ ਲੈਂਦੇ ਆ ਉਹਨਾਂ ਦਾ, ਪਰ ਆਹ ਚੀਜ਼ ਦਾ
ਨਜ਼ਾਰਾ ਵੱਖਰਾ ਹੈਗਾ।
ਆਹ ਦੇਖ।
ਐਂ ਬਾਰੀਆਂ ਬੂਰੀਆਂ ਛੱਡੀਆਂ ਹੋਣ, ਕੂਲਰ ਲਾਉਣ ਦੀ ਲੋੜ ਨਹੀਂ ਇੱਥੇ ਤਾਂ।
ਨਹੀਂ, ਬਹੁਤ ਤਗੜਾ ਵੀ ਸਿਸਟਮ ਆ ਬਈ ਕੋਠੀ ਦੇ ਨਾਲ ਨਾਲ।
ਬਹੁਤ ਸੋਹਣੀ ਵੀ ਬਹੁਤ ਆ ਜੀ।
ਯਾਰ ਕਿਸੇ ਨੇ, ਹਾਂ, ਆਏਂ ਨਹੀਂ।
ਚਾਦਰਾਂ ਹੀ ਤਾਂ ਭੈਣ ਨਾਲ ਤਾਂ।
ਮਿਣ ਮਿਣ ਕੇ, ਜਿਵੇਂ ਇੰਚੀ ਟੇਪ ਨਾਲ ਮਿਣ ਕੇ ਡੱਬੇ ਬਣਾਏ ਆ।
ਹਾਂ, ਨਹੀਂ, ਬਹੁਤ ਵਧੀਆ ਬਣੇ।
ਨਾ ਮੰਜਾ ਪਿਆ, ਥੱਲੋਂ ਕੱਚਾ ਹੈ। ਗੋਹਾ ਮਿੱਟੀ ਮੈਂ ਤਾਂ ਕਹਿਣਾ ਇਹ ਚ ਫੇਰਿਆ ਹੋਵੇ, ਹਨਾ?
ਹਾਂ, ਪੂਰੀ ਸਫਾਈ ਹੋਵੇ। ਬੰਦਾ ਥੋੜਾ ਜਿਹਾ ਕੰਮ
ਹਨਾ ਵੀ ਬਾਹਰੋਂ ਵੀ ਦਿਖਾਉਣੇ ਆ ਤੁਹਾਨੂੰ।
ਵਧੀਆ ਬੜਾ ਰਹਿੰਦਾ ਬੰਦਾ ਕੰਮ।
ਹਾਂ, ਬਹੁਤ ਤਕੜੀ ਚੀਜ਼ ਹੈ। ਤੜਕੇ ਉੱਠੋ, ਆ ਦੇਖੋ ਖੇਤਾਂ ਦਾ ਨਜ਼ਾਰਾ।
ਹਰੇ ਬਈ ਮੱਥੇ ਲੱਗਦੇ।
ਹਾਂ।
ਬੂਟੇ ਬਾਟੇ ਲੱਗੇ ਹੋਣੇ।
ਵੇਖ, ਦਰਖਤ ਬਹੁਤ ਲਾਏ ਆ ਬਈ। ਆਹ ਚੀਜ਼ ਸਾਰਿਆਂ ਤੋਂ ਜਿਹੜੀ ਉਹਨੂੰ ਬਣਾਉਂਦੀ ਹੈ।
ਬੂਟੇ ਤਿਆਰ ਹੋ ਗਏ ਫਿਰ
ਦੂਰੋਂ ਦਿਖਾਉਣੇ। ਬਹੁਤ ਵਧੀਆ ਕੰਮ ਆ ਬਈ। ਆਹ ਘਾਹ ਲਾਇਆ। ਹੁਣ ਦਿਖਾਉਣੇ ਆ ਮਕਾਨ ਤੁਹਾਨੂੰ, ਵੇਖੋ ਬਈ। ਲੱਗਿਆ ਪਿਆ ਨਾ ਜਮਾਂ ਸਿਰਾ। ਦੇਖੋ ਬਈ, ਕੁਦਰਤ ਨੂੰ ਪਿਆਰ ਕਰਨ ਵਾਲੇ ਬੰਦੇ। ਦਰਖਤ ਵੇਖੋ ਪਹਿਲਾਂ ਤਾਂ। ਹਾਂ, ਵਿੱਚੇ ਸਬਜ਼ੀ, ਠੀਕ ਹੈ, ਸਬਜ਼ੀ ਵੀ ਤਿਆਰ ਹੈ। ਮੈਂ ਤਾਂ ਕਹਿੰਦਾ ਕੋਈ ਚੀਜ਼ ਐਂ ਬਣਾਇਆ ਹੋਵੇ ਤੁਹਾਨੂੰ ਆਪਾਂ ਨੂੰ ਮੁੱਲ ਲੈਣ ਦੀ ਕੋਈ ਚੀਜ਼ ਨਹੀਂ। ਆ ਇੱਧਰ ਇਹਦਾ ਬਰਾੜ ਦਾ, ਬਠਿੰਡੇ ਵਾਲੇ ਦਾ ਬੱਕਰੀਆਂ ਵਾਲਾ ਫਾਰਮ ਹੈ। ਇੱਕ ਤੁਹਾਨੂੰ ਚੀਜ਼ ਹੋਰ ਆਇਓ ਦਿਖਾਉਣੇ ਆ। ਪਹਿਲਾਂ ਪਾਈ ਸੀ ਗਰਮੀਆਂ ਵਾਸਤੇ ਥੱਲੇ ਬੈਠਣ ਨੂੰ।
ਆ ਸਾਰੇ ਫਲਾਂ ਦੇ ਬੂਟੇ ਲਾਏ ਹੋਏ ਆ, ਲਿਆਂਦੇ ਆ ਫੌਜੀ ਵੀਰ ਤੋਂ, ਉਹਦੇ ਕੋਲੇ ਵੀ ਜਾ ਕੇ ਆਉਣਾ ਯਾਰ ਇੱਕ ਦਿਨ।
ਠੀਕ ਆ।
ਆ ਇੱਧਰ ਦੇਖੋ ਤੁਹਾਨੂੰ
ਆਹ ਸਿਸਟਮ ਬੜਾ ਤਗੜਾ ਬਣਾਇਆ ਯਾਰ ਇਹਨੇ ਨਹੀਂ।
ਕੁਦਰਤੀ ਨਜ਼ਾਰੇ
ਮੈਂ ਪਾਉਣਾ ਨਾ ਫਲ।
ਯਾਰ। ਐਂ ਖੇਤ 'ਚ ਮਕਾਨ ਹੋਵੇ ਯਾਰ, ਐਵੇਂ ਖੇਤਾਂ 'ਚ, ਪਿੰਡ 'ਚ, ਗਲੀਆਂ 'ਚ, ਨਾਲੀਆਂ ਪਿੱਛੇ ਲੜੀ ਜਾਂਦੇ ਲੋਕ ਹਨਾ।
ਹਾਂ,
ਆਹ ਉੱਚਾ ਇੱਕ ਦੂਜੇ ਤੋਂ ਉੱਚਾ ਚੱਕ ਚੱਕ ਕੇ ਉਹ ਕਰੀ ਜਾਂਦੇ ਆ।
ਸ਼ੌਂਕੀ ਬੰਦੇ ਦੇ ਕੰਮ ਆ ਇਹ।
ਆਹ ਦੇਖੋ ਬਈ, ਸਪੈਸ਼ਲ ਛੱਪੜ ਬਣਾਇਆ ਹੋਇਆ ਇਹਨਾਂ ਖਾਤਰ। ਤੇ ਆ ਮੀਂਹ ਕਣੀ ਤੋਂ ਅੰਦਰ ਤੋਰੇ ਫੇਰੇ ਨੂੰ ਵਾਧੂ ਜਗ੍ਹਾ ਪਿੱਛੇ।
ਔਖੀ ਜਾਣ।
ਹਾਂ, ਦੇਖੋ ਵੀ ਬੈਠੇ ਕੋ ਚਿੱਟੀਆਂ ਹੀ ਸੀ, ਉਹ ਪੈਂਦੀਆਂ ਸੀ ਮਗਰ। ਆਹ ਦੇਖੋ ਨੇ ਆਹ ਖੜੀਆਂ ਬਈ ਇੱਧਰ ਆ। ਉਹ ਹੋਰ ਵੀ ਫਿਰਦੇ ਆ ਕੋਈ ਵਿੱਚ ਲੰਮੀਆਂ ਧੌਣ ਵਾਲੇ, ਪਤਾ ਨਹੀਂ ਕੀ ਆ ਉਹ
ਉਹ ਹਾਂ, ਉਹ ਹੋਰ ਹੀ ਸੀ।
ਹੈ। ਮੋਰ ਵਰਗਾ ਲੱਗਦਾ ਮੈਨੂੰ, ਲੱਗਦਾ ਮੋਰ ਹੀ ਹੈ। ਹੈਂ,
ਉਹ ਤਾਂ
ਲਓ ਵੀ ਦੇਖੋ ਵੀ ਸਿਸਟਮ ਕਿਵੇਂ ਲੱਗਿਆ
ਫਾਰਮ ਦਾ ਸਿਰਾ ਹੀ ਕਰਾਈ ਬੈਠਾ ਹਾਂ।
ਕੀ ਹੈ ਨਾ। ਫਰਸ਼ਾਂ ਲਾ ਕੇ ਆਪਾਂ ਪੱਕਾ ਕਰ ਲੈਨੇ ਸਿਸਟਮ, ਪਰ ਆ ਯਾਰ ਆਹ ਚੀਜ਼ ਹੈ ਨਾ ਘਾਹ, ਇਹ ਮਿਹਨਤ ਵੀ ਪਰ ਭਾਲਦਾ ਵੀ ਚੀਜ਼ਾਂ ਇਹ। ਠੀਕ ਆ, ਉਹ ਫਰਸ਼ ਤੇ ਅਗਲਾ ਮੋਟਰ ਚੱਕਦਾ, ਪਾਣੀ ਨਾਲ ਸਾਫ਼ ਕਰਕੇ ਪਰੇ ਕਰਦਾ। ਇਹ ਚੀਜ਼ ਦੀ ਕਟਾਈ
ਹੁਣ ਸਬਜ਼ੀ ਹੋ ਜਾਣਗੇ, ਫਲ ਬੂਟੇ ਹੋ ਜਾਣਗੇ, ਲੋਕ ਨਹੀਂ ਕਿਤੇ ਜਾਣ ਦੀ ਲੋੜ ਹੀ ਨਹੀਂ।
ਦੇਖੋ ਵੀ ਅੰਬਾਂ ਦੇ ਬੂਟੇ, ਚੀਕੂਆਂ ਦੇ, ਬਹੁਤ ਤਗੜਾ ਸਿਸਟਮ ਹੈ।
ਠੀਕ ਤਾਂ ਅੱਗੇ ਹੀ ਪਏ ਆ ਬਹੁਤ।
ਹੂੰ ਹੂੰ।
ਮੈਂ ਬਰਾੜ ਦਾ ਥੋੜਾ ਜਿਹਾ ਬੰਦੇ ਦਾ ਹੋਰ।